ਹੈਲੋ ਹਾਈ ਗਾਇਸ, ਕੈਸੇ ਹੋ ਆਪ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਮਿਲਦੇ ਹਾਂ vlog ਵਿੱਚ, ਨਵੇਂ vlog ਵਿੱਚ। ਹੁਣ ਆਪਾਂ ਪੀਵਾਂਗੇ, ਪਹਿਲਾਂ ਸ਼ੁਰੂਆਤ ਕਰਾਂਗੇ ਜੂਸ ਪੀਣ ਤੋਂ, ਕਿਉਂਕਿ ਬਰਫੀ ਲਿਆਂਦੀ ਪ੍ਰਾਹੁਣੇ ਵਾਸਤੇ, ਉਹ ਤਾਂ ਗਈ ਹੈ ਮੁੱਕ। ਹੁਣ ਆਪਾਂ ਪੀਵਾਂਗੇ ਜੂਸ, ਇਹ ਵੀ ਪ੍ਰਾਹੁਣੇ ਵਾਸਤੇ ਲਿਆਂਦੇ। ਪ੍ਰਾਹੁਣੇ ਨੇ ਪੀਤਾ ਸੀ ਥੋੜ੍ਹਾ ਜਿਹਾ, ਬਰਫੀ ਖਾ ਖਾ ਕੇ, ਦਿਨ ਰਾਤ ਖਾ ਖਾ ਕੇ ਅੱਧਾ ਕਿਲੋ ਮਿਲਕ ਕੇਕ ਵਾਲੀ, ਗਲਾ ਗਿਆ ਖਰਾਬ। ਉਹ ਹੁਣ ਆਪਾਂ ਮੰਗਾਈ ਹੈ ਦਵਾਈ ਤੇ ਹੁਣ ਆਪਣੀ ਸਟਾਰਟਿੰਗ ਆ ਠੰਡੇ ਠੰਡੇ ਜੂਸ ਤੋਂ। ਹੁਣ ਆਪਾਂ ਜੂਸ ਪੀਆ ਕਰਾਂਗੇ, ਜਿੰਨੇ ਦਿਨ ਮੁੱਕ ਨਹੀਂ ਜਾਂਦਾ ਉਹਨੇ ਦਿਨ ਚਸਕਾ ਨਹੀਂ ਮੁੱਕਣਾ। ਇੱਥੋਂ ਤੱਕ ਕਿ ਮੈਂ ਰਾਤ ਨੂੰ ਰੋਟੀ ਵੀ ਨਹੀਂ ਕੀਰਾ ਖਾਂਦੀ ਰਹੀ ਬਰਫੀ ਦਾ ਟੇਸਟ ਕਰ ਕਰਕੇ ਕਰ ਕਰਕੇ। ਇਹ ਹੈਗਾ ਜੀ ਫਰੈਸ਼ ਜੂਸ। ਫਰੈਸ਼ ਫਰੂਸ਼ ਕਾਹਦਾ ਨਾਂ ਨਹੀਂ ਫਰੈਸ਼ ਆ, ਫਰੈਸ਼ ਫਰੂਸ਼ ਜੂਸ ਨਹੀਂ ਹੁੰਦੇ ਅੱਜ ਕੱਲ੍ਹ, ਇਹ ਸਭ ਕੁਛ ਮਿਲਾਵਟਾਂ ਵਾਲੇ ਹੀ ਨੇ, ਪੀਣੇ ਤੇ ਨਹੀਂ ਚਾਹੀਦੇ। ਜਿੰਨੀ ਮੈਂ ਦੱਸਣ ਦੀ ਵੀ ਪੀਣੇ ਚਾਹੀਦੇ ਆ, ਫਿਰ ਕੋਈ ਨਾ ਵੇਖ ਕੇ ਚੀਜ਼ ਪੀਣ ਨੂੰ ਜੀ ਕਰਦਾ। ਸਪੈਸ਼ਲ ਨਹੀਂ ਅਸੀਂ ਲਿਆਉਂਦੇ, ਇਹ ਪ੍ਰਾਹੁਣੇ ਵਾਸਤੇ ਲਿਆਂਦਾ ਸੀ। ਵਧੀਆ ਹੋਈਆਂ ਚੀਜ਼ਾਂ ਅਸੀਂ ਖਾਂਦੇ, ਸਪੈਸ਼ਲ ਅਸੀਂ ਕੁਛ ਵੀ ਨਹੀਂ ਲਿਆਉਂਦੇ। ਹੂੰ ਹੂੰ ਅਸਲ ਸਕੂਲੋਂ ਆ ਵੀ ਗਈ ਆ, ਸਕੂਲੇ ਚਲੇ ਵੀ ਗਈ ਆ। ਅੱਜ ਤੁਹਾਨੂੰ ਦਿਖਾਉਂਦੇ ਅਸੀਂ ਟੀਨਾਂ ਲਾਈਆਂ ਸੀ ਜਿੱਥੇ ਅਸੀਂ ਘਰ ਪਾਉਣਾ ਨਵਾਂ, ਤੇ ਉਹ ਟੀਨਾਂ ਲਾ ਕੇ ਸਾਰੀਆਂ ਹੀ ਘਰ ਵਿੱਚ ਰੱਖੀਆਂ ਹੋਈਆਂ, ਖਲਾਰਾ ਪਾਇਆ ਹੋਇਆ। ਤੁਹਾਨੂੰ ਸਾਰੀ ਹਵੇਲੀ ਦਿਖਾਵਾਂਗੇ। ਉੱਪਰੋਂ ਟੀਨਾਂ ਲਾਤੀਆਂ ਵਾ, ਹੁਣ ਸਾਡੀ ਲੈਂਟਰ ਦੀ ਤਿਆਰੀ ਆ। ਨਕਸ਼ਾ ਬਣਵਾਵਾਂਗੇ, ਨਕਸ਼ੇ ਦੇ ਤੌਰ ਤੇ ਫਿਰ ਤੁਹਾਨੂੰ ਨਕਸ਼ਾ ਵੀ ਦਿਖਾਵਾਂਗੇ ਕਿੱਦਾਂ ਲੱਗਾ ਤੁਹਾਨੂੰ, ਤੁਸੀਂ ਦੱਸਿਓ। ਤੇ ਹੁਣ ਸਵੇਰੇ ਤੂੜੀ ਕੱਢਣੀ ਆ ਉਹਨਾਂ ਨੂੰ ਉੱਥੋਂ ਸ਼ੈੱਡ ਵਿੱਚੋਂ, ਫਿਰ ਮਿਸਤਰੀ ਸਟਾਰਟ ਹੋਣਗੇ, ਇੱਟਾਂ ਦੇੜਨਗੇ, ਨਵੀਆਂ ਲਾਵਾਂਗੇ। ਆ ਜਾਓ, ਅਸੀਂ ਤੁਹਾਨੂੰ ਮਿਲਾਉਂਦੇ ਅਰਪਣ ਨੂੰ। ਇਹ ਸਾਡਾ ਬੁਗੜਾ ਅਰਪਣ, ਹੈਲੋ ਹਾਈ ਕਰ ਦੋ ਕਿ ਹੈਲੋ ਹਾਈ ਗਾਇਸ ਕੈਸੇ ਹੋ? ਨਹੀਂ ਕਰਦੇ। ਹੈਲੋ ਹਾਈ ਗਾਇਸ ਕੈਸੇ ਹੋ? ਨਹੀਂ ਕਰਨਾ? ਬਾਏ ਕਰ ਦੋ, ਚਲ ਬਾਏ। ਆਪਣਾ ਉਹ ਆਪਣਾ ਬਾਏ ਕਰ ਦੋ। ਆਪਨ ਦਾ ਮੂਡ ਨਹੀਂ ਗਾ ਅੱਜ। ਘੜੀ ਕੁ ਨੂੰ ਕਰਾਵਾਂਗੇ ਆਪਾਂ ਹੈਲੋ ਹਾਈ, ਕਰੂ ਜ਼ਰੂਰ ਕਰੂਗੀ ਘੜੀ ਕੁ ਨੂੰ। ਤੇ ਠੀਕ ਆ, ਆਪਾਂ ਤੁਹਾਨੂੰ ਦਿਖਾਉਂਦੇ ਸਾਰਾ ਕੁਝ, ਹਵੇਲੀ ਜਾ ਕੇ ਦਿਖਾਵਾਂਗੇ, ਫਿਰ ਤੁਸੀਂ ਵੇਖਿਓ। ਆਪਾਂ ਕੱਢਦੇ ਹਾਂ ਦਾਲ। ਦਾਲ ਬਣਾਈ ਸੀ, ਜਿਹੜੇ ਬੰਦੇ ਟੀਨਾ ਲਾਉਣ ਆਏ ਸੀ, ਰੋਟੀ ਉਹਨਾਂ ਨੇ ਖਾਧੀ ਨਹੀਂ, ਕੁੱਕਰ ਭਰ ਕੇ ਹੀ ਦਾਲ ਦਾ ਬਣਾ ਲਿਆ ਵਾ। ਅੱਧਾ ਕਿਲੋ ਸਾਡੀ ਦਾਲ ਖਰਾਬ ਕਰਕੇ ਸੁੱਟਤੀ। ਹੁਣ ਸਾਨੂੰ ਦੋ ਚਾਰ ਦਿਨ ਇਹੀ ਖਾਣੀ ਪੈਣੀ ਆ। ਚਲੋ ਮੈਨੂੰ ਫਾਇਦਾ ਹੋ ਗਿਆ ਵਾ, ਕਿਉਂਕਿ ਕੰਮ ਚੋਰ ਜੀ ਸਬਜ਼ੀ ਛੇਤੀ ਬਣਦੀ ਨਹੀਂ, ਤੁਹਾਨੂੰ ਪਤਾ। ਆ ਵੇਖੋ ਕੁੱਕਰ ਭਰਿਆ, ਸੁੱਕੀ ਦਾਲ ਆ ਵਿੱਚ, ਹੁਣ ਪਾਣੀ ਪਾਵਾਂਗੇ।
ਚੱਲ ਗਏ ਬੰਦੇ?
ਆ ਇਹ ਪ੍ਰੋਗਰਾਮ ਤੋਂ ਬੱਚਿਆਂ ਤੋਂ, ਹਾਂ ਮੇਰਾ ਫੋਨ ਲੈ ਜਾਂਦੀ ਤੇ vlog ਬਣਾ ਲਿਆਉਂਦੀ ਬੱਚਿਆਂ ਦਾ ਪ੍ਰੋਗਰਾਮ ਤਾਂ।
ਹਾਂ, ਅਸੀਂ ਬਣਾਇਆ।
ਆ ਸੂਟ ਵੇਖੋ, ਮੈਨੂੰ ਸੂਟ ਵਿਖਾਉਣ ਆਈ ਹੈ ਅਸਲ 'ਚ ਤੇ ਅਸਲ 'ਚ ਇਹ ਸੂਟ ਹੀ ਵਿਖਾਉਣ ਆਈ ਆ ਵੀ ਮੈਂ ਸੋਹਣਾ ਪਾਇਆ ਵਾ।
ਸੂਟ ਤਾਂ ਨਹੀਂ
ਤੁਹਾਨੂੰ ਪਤਾ ਅਸੀਂ ਨਹੀਂ ਹੁਣ ਪਾ ਸਕਦੇ, ਅਸੀਂ ਘਰ ਹੀ ਪਾ ਸਕਦੇ ਹਾਂ, ਸੂਟ ਨਹੀਂ ਸੋਹਣੇ ਪਾ ਸਕਦੇ।
ਨਹੀਂ, ਮੈਂ ਸੂਟ ਨਹੀਂ ਵਿਖਾਉਣਾ, ਇਹਨਾਂ ਘਰ ਪਾਉਣਾ। ਸੋਚੋ ਘਰ ਅਸੀਂ ਸੂਟ ਪਾਇਆ, ਪਾੜ ਗਿਆ, ਕਾਪੀਆਂ ਉਹ ਗਈਆਂ, ਉਹ ਘਰ ਏ।
ਇਹਨਾਂ ਘਰ ਪਾ ਲਿਆ।
ਇਹ ਘਰ ਪੈਣ ਲੱਗਾ ਵੇਖ, ਇਹਦੀ ਜ਼ਿਆਦੀ ਕਿ ਮੇਰੀ ਜ਼ਿਆਦੀ?
ਅਸੀਂ ਘਰ ਪਾਉਣਾ, ਅਸੀਂ ਸੂਟ ਨਹੀਂ ਪਾਉਣਾ ਹੁਣ।
ਉਹੀ ਨਾ ਵੀ ਤੁਸੀਂ ਤੇ ਘਰ ਹੁਣ ਤੈਨੂੰ ਮੈਂ ਉਹੀ ਨਾ ਵੀ ਉਹੀ ਤੇ ਘਰ ਫਿਰ ਪਾਉਣਾ।
ਹਣੇ ਲੱਥੇ ਮੈਨੂੰ ਦੇ ਦਿਆ ਕਰਨਾ। ਹਣੇ ਮੈਨੂੰ ਦੇ ਦਿਆ ਕਰ, ਮੈਂ ਤੇਰੇ ਭੀੜੇ ਭੂੜੇ ਕਰਕੇ ਵਾਂਡਾ ਵੇਖ ਆਇਆ ਕਰਨਾ।
ਚੰਗਾ ਚੰਗਾ।
ਇਹ ਉਹੀ ਤੇ ਕਰਦੀ ਕਿਹੜਾ ਲਿਆਂਦਾ।
ਨਹੀਂ, ਉਹ ਭੰਨਾ ਕਲੋਨੀ ਚ ਤੈਨੂੰ ਮੈਂ ਰਾਤੀ ਪਾਈ ਨੀ ਵੀਡੀਓ?
ਮੈਂ ਨਹੀਂ ਵੇਖੀ। ਮੈਂ ਮੈਂ ਵੇਖ ਪਾਈ, ਮੈਂ ਨਹੀਂ ਵੇਖੀ।
ਸ਼ੋਅ ਤੇ ਹੋਈ ਆ, ਸ਼ੋਅ ਤੇ ਮੈਨੂੰ ਹੋਣ ਦੇ ਹੀ ਵੇਖੀ ਆ।
ਮੈਂ ਨਹੀਂ ਧਿਆਨ ਨਹੀਂ ਦਿੱਤਾ, ਧਿਆਨ ਨਹੀਂ ਦਿੱਤਾ।
ਸਾਰੇ ਤਿੰਨ ਤਿੰਨ ਸੌ ਦੇ ਸੂਟ, ਕਿੰਨੇ ਸੋਹਣੇ ਪ੍ਰਿੰਟ ਕਾਟਨ।
ਹੂੰ। ਤੇ ਪਤਾ ਲੱਗੂਗਾ ਤੇ ਫੇਰ ਹੀ ਆ, ਹੁਣ ਕੱਪੜਾ ਪਤਾ ਲੱਗੂ ਫੇਰ ਹੀ ਆ।
ਚੌਲ ਦਾਣਾ।
ਅੱਛਾ।
ਹਮ। ਮੈਂ ਨਾ ਚ- ਆਪਣੇ ਚੌਲ ਲੈ ਕੇ ਆਈ, ਸਮੈਲ ਆ ਗਈ।
ਆਹੋ, ਚੌਲ ਹੀ ਲੈ ਕੇ ਆਏ। ਆਹੋ, ਤੇ ਤੇ ਤੈਨੂੰ ਰਾਸ਼ਨ ਪਾਣੀ ਲੈ ਕੇ ਆਉਂਦਾ ਗਵਾਂਢੀ।
ਇਹ ਮੇਰੇ ਕਰਮਾਂ ਚ ਹੈਗੇ ਸੀ, ਮੈਂ ਖਾਣੇ।
ਅਸੀਂ ਤਾਂ ਬੜਾ ਕੋਸ਼ਿਸ਼ ਕਰਦੇ ਬਾਹਰਲਾ ਪੱਖਾ ਵੀ ਨਹੀਂ ਚਲਾਉਣਾ ਵੀ ਬਾਹਰ ਸਮੈਲ ਨਾ ਚੱਲ ਜੇ।
ਗੁਆਂਢੀਆਂ ਘਰੇ ਸਮੈਲ ਨਾ ਚੱਲੇ।
ਹਮ, ਉਹ ਦੂਰੋਂ ਨਹੀਂ ਹੁਣ ਆਇਆ ਕਰਨੀ, ਉਹ ਤਾਂ ਖਾਂ ਜਾਣ ਦੀ ਘਰ ਹੋ ਜਿਆ ਕਰਨੀ। ਕਿੱਥੇ ਜਾਵਾਂਗੇ, ਪੌੜੀਆਂ ਚੜਾਂਗੇ ਅਸੀਂ।
ਕੋਈ ਨਹੀਂ, ਫਿਰ ਸਾਨੂੰ ਇਹਨਾਂ ਘਰੋਂ ਆ ਜਾ ਕਰੂਗੀ। ਆ ਵੇਖ ਲਓ, ਇਹ ਵਿੱਚ ਇਹਨੇ ਆਪਣਾ ਝਾਟਾ ਵੀ ਪਾਇਆ ਜੀ।
ਇਹ ਮੇਰਾ ਹੀ ਝਾਟਾ ਕਿ ਕਿਸੇ ਹੋਰ ਦਾ?
ਆ ਵੇਖ ਲੈ ਭਲਾ।
ਇਹ ਕੀ ਤਾਂ ਕੀ ਦਾ ਵਾ? ਮੇਰਾ ਐਡਾ ਕਿ ਝਾਟਾ ਕਿੱਥੋਂ ਹੋਇਆ? ਨੀ ਘੰਟਾ ਮੇਰਾ ਖਰਾਬ ਕਰਤਾ, ਅੱਧਾ ਘੰਟਾ ਖਰਾਬ ਕਰਤਾ।
ਮੰਮੀ, ਉਹ ਮੈਂ ਬਹਿ ਗਈ, ਪਜਾਮੀ ਲਾਈ ਨਹੀਂ।
ਕੰਮ ਕਰ ਲੈਣਾ।
ਫੇਰ
ਚੱਜ ਦਾ ਕੰਮ ਕੀਤਾ ਕਦੀ ਤੂੰ?
ਆ ਇੱਥੇ ਰੱਖ ਲਈ।
ਹੂੰ, ਖਲਾਰਾ ਸਾਰਾ ਇੱਥੇ ਰੱਖਦਾ।
ਇਹ ਵਿਕ ਜਾਣਗੀਆਂ।
ਦੁਬਾਰੇ ਨਹੀਂ ਇਹ ਟੀਨ ਪਾਉਣੀ ਪਿੱਛੇ ਤੂੜੀ ਵਾਸਤੇ,
ਹੋਰ ਭੈਣ,
ਉੱਥੇ ਲਾਵਾਂਗੇ। ਅਰਪਣ ਬਾਏ। ਅਰਪਣ
ਹੁਣ ਕਿੰਨਾ ਬਣ ਗਿਆ? ਕਿੰਨਾ ਬਣ ਗਿਆ?
ਕੀ ਵਾਟ ਵਾਟਮ ਇਹ ਅੱਜ ਵਧਿਆ ਪੰਜ ਘੰਟੇ, ਵੀਡੀਓ ਵਧੀਆ ਨਹੀਂ ਤੇ ਪੰਜ ਘੰਟੇ ਵੱਧ ਗਿਆ।
ਨਹੀਂ ਤੇ ਆ ਹੁਣ ਕਿੰਨਾ ਬਣ ਗਿਆ ਵਾ?
ਦੋ ਹਜ਼ਾਰ ਦੋ ਸੌ ਅੱਠ ਘੰਟੇ।
ਉਹ ਕੱਲ ਵਾਲੀ ਗੱਲ ਕੱਟਦੀ ਸੀਗੀ।
ਵਿੱਚ ਮੈਂ ਕੱਖ ਨਹੀਂ ਕੱਟਿਆ। ਕੀ ਬੋਲਿਆ? ਮੈਂ ਨਹੀਂ ਕੱਖ ਵੀ ਕੱਟਦੀ ਸਭ।
ਵਾਹ, ਕੋਈ ਨੀ ਤੇਰੇ ਭੈਣਾ ਕੋਟ।
ਮੈਂ ਨਹੀਂ ਆਇਆ ਕਰਨਾ। ਭੱਜ ਜਾ, ਭੱਜ ਜਾ, ਚੱਜ ਨਾਲ ਬੋਲਣਾ ਤਾਂ ਸਿੱਖੇਗੀ ਨਾ। ਆ ਉਹਨੇ ਕਹਾ ਭੱਜ ਜਾ, ਭੱਜ ਜਾ, ਜਾ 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 ਜਾ। ਹੱਥ ਜੋੜ ਦੇ ਅਰਪਣ, ਇਹਨੂੰ ਹੱਥ ਜੋੜ ਦੇ, ਇਹਨੂੰ ਕਹਿ ਜਾ ਜਾ।
ਲਿਆ ਨੀ ਤੇਰੇ ਘਰਾਂ ਸੂਤਰ, ਹੱਥ ਜੋੜ ਦੇ।
ਮੈਂ ਇੱਥੇ ਫੜ ਕੇ ਮਾਵਾਂ ਧੀਆਂ ਰੱਖ ਲੈਣੀ, ਸੂਤਰ ਕਰਦੀ ਤੂੰ ਮੇਰੇ ਪੁੱਤ ਨੂੰ। ਨਹੀਂ ਗੰਦੇ ਚਾਹੇ ਪਾਣੀ ਮੈਂ ਇਹਨੂੰ ਕਿ ਆ ਜਾ ਅਰਪਣ, ਇਹਨੂੰ ਕਿ ਆ ਜਾ ਦੀਦੀ, ਆ ਜਾ ਕੇ ਆ ਜਾਓ, ਆ ਜਾਓ। ਸ਼ੌਰੀ ਕਰ ਦੋ ਦੀਦੀ ਨੂੰ, ਸ਼ੌਰੀ ਕਰ ਦੋ। ਇਹਨੂੰ ਕਹ ਨਹੀਂ ਕੁਛ ਕਹਿੰਦੀ। ਹਾਂ
ਆਪੋ ਅਰਪਣਾ।
ਅਰਪਣ, ਤਿਤਲੀ ਉਡੀ, ਇਹਨੂੰ ਸਿਖਾ ਦੇ ਕਿੱਦਾਂ ਉੱਡਦੀ ਹੈ ਤਿਤਲੀ ਉਡੀ। ਇਹਨੂੰ ਤਾਂ ਉੱਡ ਕੇ ਸਿਖਾ ਦੇ, ਤਿਤਲੀ ਉਡੀ ਸਿਖਾ ਦੇ ਇਹਨੂੰ। ਇਹਦੇ ਕੋ ਨਹੀਂ ਉੱਡਦੀ।
ਇਹਨੂੰ ਕਰਦੇ ਆਂਦੀ ਮੈਨੂੰ।
ਲਈ ਉਡੀ ਕੀ ਆ ਉੜਨਾ ਕੀ?
ਹਾਂ, ਚਲੋ ਕਰੋ ਤਿਤਲੀ ਉੜੀ। ਗਵਾਂਢਣ ਗਈ ਆ ਚਲੇ। ਆਪਾਂ ਬਣਾਏ ਫਿੱਕੇ ਚੌਲ। ਫਿੱਕੇ ਚੌਲਾਂ ਦਾ ਆਪਾਂ ਬਣਾਉਣਾ ਸੀ ਲੇਪ ਮੂੰਹ ਤੇ, ਗਵਾਂਢਣ ਨੂੰ ਨਹੀਂ ਆਪਾਂ ਦੱਸਣਾ, ਕਿਉਂਕਿ ਬਾਅਦ 'ਚ ਫਿਰ ਗਵਾਂਢੀਆਂ ਵੀ ਰੀਸ ਕਰ ਲੈਂਦੇ। ਉਹ ਤਾਂ ਪਹਿਲਾਂ ਹੀ ਬੜੇ ਸੋਹਣੇ ਆ, ਆਪਾਂ ਹੀ ਥੋੜੇ ਜਿਹੇ ਹੈਗੇ ਆ, ਮੂੰਹ ਤੇ ਦਾਗ ਧੱਬੇ ਜਿਹੇ ਆਪਾਂ ਮਿਟਾਉਣੇ, ਬਾਅਦ ਚੋਂ ਰੀਸ ਬੜੀ ਛੇਤੀ ਕਰ ਲੈਂਦੇ। ਆਪਣੇ ਕੋਲ ਹੋਵੇ ਨਾ ਹੋਵੇ, ਗਵਾਂਢੀਏ ਜ਼ਰੂਰ ਵੇਖ ਕੇ ਕਰ ਲੈਂਦੇ। ਹੂੰ ਤੇ ਹੁਣ ਆਪਾਂ ਲਾਵਾਂਗੇ ਪੈਕ। ਆਪਾਂ ਹੋ ਗਏ ਰੈਡੀ। ਹੁਣ ਧੋਈਏ ਕੱਪੜੇ, ਸਕੂਲ ਦੀ ਵਰਦੀ ਧੋਵਾਂਗੇ। ਪਹਿਲਾਂ ਆਪਾਂ ਕੀਤਾ ਆਪਣਾ ਮੇਕਅਪ, ਫਿਰ ਆਪਾਂ ਕਰਾਂਗੇ ਹੁਣ ਘਰ ਦਾ ਕੰਮ। ਆਓ ਆਪਾਂ ਕੱਪੜੇ ਧੋਈਏ, ਕੱਪੜੇ ਧੋਈਏ। ਚਲੋ ਜੀ, ਹੱਛੂ ਸਿੰਘ ਹੁਣੀ ਆਂਦੇ, ਆਪਾਂ ਕੱਪੜੇ ਧੋਈਏ। ਆਪਣਾ कैसे काम करेंगे? ਭੰਗੜਾ ਪਾ ਕੇ ਦਿਖਾ ਦੋ, ਇੱਕ ਭੰਗੜਾ ਪਾ ਕੇ ਦਿਖਾ ਦੋ। ਹੈਲੋ ਹਾਈ ਕਰ ਦੋ, ਹੈਲੋ ਹਾਈ। ਕਿੱਥੇ ਚੱਲੀ ਆ ਤੂੰ? ਬਾਹਰ ਹੀ ਫਿਰਦੀ ਰਿਹਾ ਕਰ, ਇਹ ਤੋਂ ਤਾਂ ਹੋਰ ਕੋਈ ਕੰਮ ਨਹੀਂ ਹੈਗਾ। ਆਪਾਂ ਧੋਣੀ ਆ ਹੱਛੂ ਦੀ ਵਰਦੀ। ਕੰਮ ਤੇ ਮੁੱਕਦਾ ਹੀ ਨਹੀਂ, ਕੰਮ ਤੇ ਕੰਮ। ਇਹ I card ਪਹਿਲੀ ਕਲਾਸ ਦਾ। ਆਪਾਂ ਧੋਵਾਂਗੇ ਕੱਪੜੇ। ਤੁਹਾਨੂੰ ਹਵੇਲੀ ਦਿਖਾਉਂਦੇ ਆ, ਖਲਾਰਾ ਪਾਇਆ ਕਿੱਦਾਂ। ਅਰਪਣ ਲੱਗਦਾ ਹਵੇਲੀ ਆਈ ਹੋਈ ਹੈ। ਹਵੇਲੀ ਕਾਫੀ ਦੂਰ ਪੈ ਜਾਂਦੀ ਸਾਨੂੰ।
ਮੇਰੇ ਨਾਲ ਨਹੀਂ ਜਾਣਾ, ਮੈਂ ਚੱਪਲਾਂ ਨਹੀਂ ਲਾ ਮੰਮੀ ਲਾ ਲੂਗੀ।
ਕੌਣ ਆ?
ਆ ਗਈ, ਚੱਲ ਕੋਈ ਨਹੀਂ, ਮੇਰੇ ਨਾਲ ਚੱਪਲਾਂ ਪਤਾ ਨਹੀਂ ਕਿੱਧਰ ਆ।
ਅਰਪਣ ਕਿੱਥੇ ਆ? ਇਹ ਸਾਡਾ ਜੈਂਕੀ ਜੱਟ, ਇਹ ਮੇਰੀ ਜਠਾਣੀ ਦਾ ਮੁੰਡਾ, ਕਰਮੋ ਦਾ ਮੁੰਡਾ। ਤੂੰ ਕਰਮੋ ਦਾ ਨਾ? ਉਹ ਪੰਮੋ ਦੀ ਕੁੜੀ। ਤੂੰ ਕਿਹਦੀ ਕੁੜੀ ਆ? ਨੀ ਪੰਮੋ ਦੀ, ਪੰਮੋ ਦੀ ਕੁੜੀ ਆ? ਕਿਹਦੀ ਕੁੜੀ ਆ?
ਹਰਸ਼ ਤੇ ਕਿੰਨੇ ਨੰਬਰ ਆਏ ਸੀ?
ਇਹ ਹਸ਼ੂ ਦੇ ਉਹਨੂੰ ਪਤਾ ਸਹੀ ਸਹੀ ਦੱਸਦੇ ਹਨਾ, ਜੇ ਉਹਨੂੰ ਐਰਕੀ ਪਾਇਆ ਵਿਚਾਰੀ ਨੂੰ ਟਿਊਸ਼ਨ, ਘੱਟ ਹੀ ਆਇਆ।
ਗੁਰਜਾਬ ਕਹਿੰਦਾ ਤੇ ਜ਼ਿਆਦਾ ਨੰਬਰ ਆਇਆ, ਆਪਾਂ ਚਾਲੀ ਚ ਲਾਇਆ ਸੀ ਜਿਹੜਾ ਤੇ ਉਹ ਗੁਰਜਾਬ ਕਹਿੰਦਾ।
ਇਹ ਆਪਾਂ ਢਾਹ ਦਿੱਤੀਆਂ, ਉੱਪਰੋਂ ਟੀਨਾਂ ਲਾਤੀਆਂ ਨੇ। ਇੱਧਰ ਵੀ ਦੇਖੋ,
ਕੰਧਾਂ ਕਿੱਧਰ ਤੋੜ ਤੋੜਨੀਆਂ ਹੈ?
ਕੰਧਾਂ ਵੀ ਢਾਉਣੀਆਂ, ਸਾਰੀਆਂ ਢਾਹ ਦੇਣੀਆਂ। ਇਹਨੂੰ ਆਪਾਂ ਲੈਂਟਰ ਇੱਥੋਂ ਤੱਕ ਵਧਾ ਦੇਣਾ, ਚ ਬੱਚਾ ਵੀ ਤੋੜ ਦੇਣਾ। ਉਧਰੋਂ ਆਪਾਂ ਕਣਕ 'ਚ ਵਧਾਉਣਾ। ਇਹ ਇੱਕ ਸ਼ੈੱਡ ਨਹੀਂ ਢਾਇਆ ਕਿਉਂਕਿ ਉਹਦੇ ਵਿੱਚ ਆਪਾਂ ਡੰਗਰ ਬੰਨਾਂਗੇ। ਪਹਿਲਾਂ ਡੰਗਰ ਇਹਦੇ ਵਿੱਚ ਹੁੰਦੇ ਸੀ, ਹੁਣ ਆਪਾਂ ਇਹਦੇ ਉੱਪਰ ਢਾਹ ਕੇ ਉੱਪਰ ਇਹਦੇ ਆਪਾਂ ਪਾਵਾਂਗੇ ਲੈਂਟਰ, ਹਾਰ ਬਣਾ ਕੇ ਸਾਰਾ ਕੁਝ ਢਾਵਾਂਗੇ। ਢਾਉਂਦੇ ਤੁਹਾਨੂੰ ਦਿਖਾਵਾਂਗੇ।
ਆਸ਼ੂ ਦੀ ਮੰਮੀ, ਵਿੱਚ ਵਾਲੀ ਕੰਧ ਤੋੜਨੀ ਆ?
ਫਿਰ ਉੱਪਰ ਹਾਂ ਕੋਠੀ ਬਣਾਵਾਂਗੇ। ਸਾਰੇ ਤੋੜ ਦੇਣੀ ਆ। ਅੱਛਾ, ਬੱਚਾ ਵਿੱਚ ਬੱਚਾ ਵੀ ਤੋੜ ਦੇਣਾ।
ਪਿੱਛੇ ਵਾਲੀ ਵੀ?
ਹਾਂ,
ਮੰਮੀ।
ਸਾਰੀਆਂ ਕੰਧਾਂ ਢਾਹ ਕੇ ਦੁਬਾਰੇ ਪੁੱਤ ਨੀਆਂ ਭਰ ਕੇ ਬੀਮ ਫੇਰ। ਇਹ ਸਾਡੇ ਡੰਗਰ ਨੇ, ਇੱਕ ਸਾਡੀ ਗਾਂ, ਇੱਕ ਸਾਡੀ ਮੱਝ, ਇੱਕ ਬੱਚਾ, ਇੱਕ ਫਿਰ ਮੱਝ, ਇੱਕ ਫਿਰ ਬੱਚਾ, ਇੱਕ ਫਿਰ ਛੋਟਾ ਬੱਚਾ। ਇਹ ਦੋ ਛੋਟੇ ਬੱਚੇ ਔਰ ਡੰਗਰੋਂ ਕੇ। ਇਹ ਸਾਡੀ ਵੇਲੀ। ਆਪਣਾ ਆਪਣੀ ਸਕੂਟਰੀ ਕਿੱਥੇ? ਸਕੂਟਰੀ, ਸਕੂਟਰੀ ਤੇ ਚਲੇ ਗਏ।
ਕੁੜੀ। ਹਾਂ।
ਚਲੋ ਚਲੋ, ਹੈਲੋ, ਹਾਈ, ਬਾਏ ਬਾਏ ਕਹੋ, ਬਾਏ ਬਾਏ, ਬਾਏ ਬਾਏ।
ਟੂਡੂ। ਟੂਡੂ ਗਏ ਕੁੜੀ। ਗੁੱਬਾਈ। ਨੀ ਕੁੱਤਾ।
ਆਜੋ, ਕੂਤਰੀ ਚਲੇ ਗਏ ਕਹੇ।
ਲਾ ਕੁੱਤਾ। ਹਾਂ।
ਇਹਨੂੰ ਕੂਤਰੀ ਤੇ ਬਹਿਣ ਦਾ ਸ਼ੌਂਕ ਬਹੁਤ ਹੀ, ਐਕਟਿਵਾ ਨੂੰ ਬੋਲਦੀ ਸਕੂਟਰੀ।
ਕੀ ਹੋਇਆ ਵਾ?
ਇਹ ਸਾਡਾ ਬਾਈਕ, ਮੋਟਰਸਾਈਕਲ, ਇਹ ਤੇ ਬਹੁਤ ਪੁਰਾਣਾ ਵਾ, ਅੱਠ ਨੌ ਸਾਲ, ਦਸ ਹੋਣਾ ਵਾ, ਦਸਾਂ ਸਾਲਾਂ ਦਾ। ਇਹ ਅਸੀਂ ਲਈ ਸੀ ਨਵੀਂ ਐਰਕੀ ਇੱਕ ਲੱਖ ਪੰਦਰਾਂ ਸੌ ਦੀ। ਇਹ ਸਾਡੀ ਐਕਟਿਵਾ ਵਾ। ਮੈਂ ਲੜ ਕੇ ਲਈ, ਛੇ ਮਹੀਨੇ ਹੋ ਗਏ ਮੈਨੂੰ ਲੜਨ ਦੀ ਨੂੰ, ਮੈਨੂੰ ਐਕਟਿਵਾ ਲੈ ਦਿਓ, ਐਕਟਿਵਾ ਮਿਲ ਹੀ ਗਈ ਅਖੀਰ ਨੂੰ। ਜੀ ਇਸਕਾ ਨੰਬਰ ਪਲੇਟ। ਇਹ ਡਰਮ ਵੀ ਸਾਡਾ ਹੁਣ ਘਰੇ ਜਾਊਗਾ। ਇੱਥੇ ਹੁਣ ਡੰਗਰ ਬੱਝਣਗੇ, ਇਹਨੂੰ ਵਿਹਲਾ ਕਰਨਾ ਪੈਣਾ। ਜਾਂਦੀ ਆਪਾਂ ਖੰਘ ਦੀ ਦਵਾਈ ਤੇ ਹੱਛੂ ਦੇ ਕਾਪੀਆਂ ਦੇ ਕਵਰ ਹੈ ਨਹੀਂ ਸੀ। ਮੈਡਮਾਂ ਨੇ ਅੱਜ ਗਰਾਊਂਡ ਦੇ ਚੱਕਰ ਲਵਾਏ ਨੇ ਚਾਰ ਪੰਜ। ਅੱਜ ਆ ਗਈ ਉਹਦੀ ਨਾਨੀ ਚੇਤੇ। ਅੱਜ ਫਿਰ ਹੁਣ ਜਾ ਕੇ ਲਿਆਂਦੇ ਪਹਿਲਾਂ ਕਵਰ, ਬਾਕੀ ਕੰਮ ਬਾਅਦ ਚ। ਹੁਣ ਆਪਾਂ ਰਾਤ ਨੂੰ ਚੜਾਵਾਂਗੇ। ਸਾਨੂੰ ਦੱਸ ਦਿਓ ਚੜਾਉਣੇ ਕਿੱਦਾਂ ਵਾ, ਕਿਉਂਕਿ ਸਾਨੂੰ ਪਤਾ ਕੋਈ ਨਹੀਂ। ਫਿੱਕੇ ਚੌਲ, ਇਹ ਦੇਸੀ ਕੱਦੂ ਚੱਪਣੀ। ਥੋੜ੍ਹੇ ਜਿਹੇ ਗਵਾਂਢਣ ਖਾ ਗਈ ਭੁੱਖੀ ਜੀ, ਥੋੜ੍ਹੇ ਜਿਹੇ ਬਚੇ ਆ, ਇਹਦੇ ਵਿੱਚ ਪਾ ਕੇ ਆਪਾਂ ਖਾ ਲਾਂਗੇ ਫਿੱਕੇ ਚੌਲ। ਭੁੱਖ ਲੱਗੀ ਆ। ਆ ਦੋ ਵਾਰ ਮੈਂ ਤਿੰਨ ਦੋ ਵਾਰ ਰੋਟੀ ਖਾ ਲਈ, ਆ ਦੂਜੀ ਵਾਰ ਚੌਲ ਫੇਰ ਖਾ ਲੈਣੇ। ਇੱਕ ਵਾਰ ਪਹਿਲਾਂ ਖਾਧੇ ਸੀ। ਮੈਨੂੰ ਭੁੱਖ ਬਹੁਤ ਲੱਗਦੀ ਆ। ਘਰ ਵੀ ਆਪਣਾ ਤੇ ਢਿੱਡ ਵੀ ਆਪਣਾ, ਜਿੰਨੀ ਵਾਰ ਮਰਜ਼ੀ ਖਾਓ, ਰਾਹ ਚੱਕਣ ਦੀ ਕੋਈ ਲੋੜ ਨਹੀਂ ਗੀ। ਹੁਣ ਆਪਾਂ ਪਾ ਲਏ ਨੇ ਚੌਲ। ऐसी पकाते हैं ਦੇਸੀ ਬੰਦੇ।
ਆਹ ਪਤਾ ਨਹੀਂ ਗਵਾਂਢੀ। ਹਾਂ, ਤੂੰ ਕਿੱਧਰ ਮੂੰਹ ਚੁੱਕੀ ਰੱਖਦੀ ਆ?
ਆ ਲੈ ਖਾ ਲਾ।
ਹਾਂ, ਸ਼ੁਕਰ ਆ ਖਾਣ ਵੱਲੇ ਹੀ ਆਉਂਦੇ ਨਹੀਂ, ਅੱਜ ਖਵਾਉਣ ਵੱਲੇ ਵੀ ਆਈਆਂ। ਅੱਜ ਇਹ ਕਿ ਕਿਹਦਾ ਮੰਗਣੀ ਠਾਕਾ ਲਾਤਾ ਜੇ? ਮੁੰਡੇ ਮੰਗ ਲਏ,
ਮੁੰਡੇ ਮੰਗ ਲਏ ਮੈਂ ਆਪਣੇ ਦੋਵੇਂ ਫੜ।
ਮੁੰਡੇ ਮੰਗ ਲਏ ਲੱਗਦਾ ਤੂੰ।
ਨਹੀਂ, ਮੇਰਾ ਮੁੰਡਾ ਪਾ, ਮੇਰੇ ਮੁੰਡੇ ਨੇ ਫਸਟ, ਸੈਕਿੰਡ ਤੇ ਥਰਡ ਪੋਜੀਸ਼ਨ ਆਈ ਆ। ਸਟੇਟਸ ਨਹੀਂ ਵੇਖਿਆ ਤੇ ਵਧਾਈ ਵੀ ਨਹੀਂ ਦਿੱਤੀ।
ਵਧਾਈ ਹੋਵੇ ਭੈਣਾ, ਵਧਾਈ ਹੋਵੇ। ਮੈਂ ਤੈਨੂੰ ਵਧਾਈ ਦਿੱਤੀ ਆ।
ਐ ਸਟੇਟਸ ਵੇਖ ਲਿਆ, ਵਧਾਈ ਨਹੀਂ ਦਿੱਤੀ।
ਹਾਏ ਹਾਏ, ਕਿਉਂ ਨਹੀਂ ਵਧਾਈ ਦਿੱਤੀ? ਮਰ ਜਾ, ਮੈਂ ਤਾਂ ਕਮੈਂਟ ਵੀ ਕੀਤਾ ਸੀ।
ਹੈਲੋ। ਸੈਕਿੰਡ ਥਰਡ।
ਨਾਲੇ ਤੈਨੂੰ ਪਤਾ ਸ਼ਰੀਕ ਸੜਦੇ ਹੀ ਹੁੰਦੇ ਆ, ਤੂੰ ਆਪ ਸਿਆਣੀ ਆ।
ਆਹੋ, ਤਾਂ ਹੀ ਮੈਂ ਬੋਲ ਲਿਆ। ਮੈਨੂੰ ਪਤਾ ਸੀ, ਉਹ ਤਾਂ ਮੈਨੂੰ ਪਤਾ ਸੀ।
ਹੈਂ? ਸ਼ਰੀਕ ਸ਼ਰੀਕ ਹੀ ਹੁੰਦੇ ਆ, ਸ਼ਰੀਕ ਕਿੱਥੋਂ ਜਾਪਣ ਜਦ।
ਆਵੇ ਇੱਕ ਤੇਰਾ, ਇੱਕ ਤੇਰੀ ਕੁੜੀ ਦਾ, ਇੱਕ ਤੇਰੀ ਦੂਜੀ ਕੁੜੀ ਦਾ, ਆ ਤੇਰੇ ਘਰ ਵਾਲੇ ਦਾ।
ਹਾਂ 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 ਹਾਂ, ਕਿਹਦੇ ਵਾਸਤੇ ਲੈ ਚੱਲੀ ਆ?
ਆ ਤਾਂ ਤਾਈ ਨੂੰ ਦੇ ਦੇ। ਇੱਕ ਲੈ ਜਾ, ਇੱਕ ਲੈ ਜੰਨੀ ਮੈਂ, ਵੱਧ ਹੀ ਇੱਕ।
ਹਾਂ, ਨਹੀਂ ਮਰ ਜਾ, ਸਾਡਾ ਗੁੱਡੂ ਕਿੱਥੇ ਜਾਣਾ?
ਮੈਂ ਗੁੱਡੂ ਗੱਡੂ ਦਾ ਨਹੀਂ ਹੈਗਾ।
ਇੱਕ ਗੁੱਡੂ ਦਾ ਦੇ ਕੇ ਜਾ, ਇੱਕ ਬਾਦਾ ਹੱਕ ਲੈ ਚੱਲੀ ਹੈ
ਨਹੀਂ, ਉਹ ਚਾਚੀ ਦਾ ਲਿਆਂਦਾ ਸੀ, ਚਾਚੀ ਦਾ ਲਿਆਂਦਾ ਤੇ ਚਾਚੀ ਮੈਨੂੰ ਦਿਖੀ ਨਹੀਂ ਤੇ ਮੈਂ ਗਾਂਹ ਗਾਂਹ ਉਹ ਮੰਗਣ ਦਈ ਸੀ ਲੱਡੂ ਖਵਾ।
ਮਲਕੀਤ ਦਾ। ਇਹ ਮੁੰਡਿਆਂ ਦੀ ਖੁਸ਼ੀ ਜੀ ਵੰਡਿਆ ਵਾ ਨਾ।
ਹਾਂ,
ਅੱਛਾ ਅੱਛਾ, ਠੀਕ ਆ।
ਮੈਂ ਕਦੇ ਆਈ?
ਇਹ ਤਾਂ ਹੀ ਮੇਰੇ ਨਿਆਣੇ ਦੂਜੇ ਨੰਬਰ ਤੇ ਤੀਜੇ ਨੰਬਰ ਤੇ ਆਏ,
ਅੱਛਾ ਭੈਣ, ਵਧਾਈ ਹੋਵੇ ਸਭ।
ਨਾਮ ਲੈ ਕੇ ਆਏ ਆ।
ਅੱਛਾ ਅੱਛਾ।
ਹਾਂ, ਤਾਂ ਕਰਕੇ।
ਹੂੰ।
ਤਾਂ ਹੀ ਤੇ ਚੜ ਚੜ ਕੇ ਗੱਲਾਂ ਕਰਨ ਦਈ ਆ।
ਆਹੋ, ਆਲੇ ਤਾਈ ਖਾ ਤੂੰ ਲੱਡੂ, ਇਹ ਬਾਅਦ ਚੋਂ ਖਾ ਲਾਂਗੇ।
ਹਾਏ ਹਾਏ, ਨਹੀਂ ਪਹਿਲਾਂ ਹੀ ਬਰੋਬਰ ਦੇ ਦੇ ਕੇ ਗਈ ਪੂਰੇ ਪੂਰੇ ਉਹਦੇ।
ਖਾ ਲਾ ਖਾ ਲਾ।
ਆਹ ਦੇਖ, ਨਹੀਂ ਭੈਣਾ, ਰੰਗ ਹੀ ਲੱਗ ਗਿਆ ਤੇ ਚੱਲ ਚੰਗਾ ਹੋਇਆ, ਚੰਗਾ। ਆਹ ਵੇ ਉਹ
ਬੇਇੱਜ਼ਤੀ ਕਰਤੀ ਤਾਈ ਨੇ ਮੇਰੀ। ਚੱਲ ਕੋਈ ਨਹੀਂ ਤਾਈ, ਤੇਰੇ ਕਰਮਾਂ 'ਚ ਹੀ। ਹਾਂ ਖਾ ਲਾ ਖਾ ਲਾ, ਵਧੀਆ।
ਕਰ
ਉਹ ਆਖੂ ਮੈਂ ਖੋ ਲਿਆ।
ਨਹੀਂ ਨਹੀਂ, ਖੋਇਆ ਨਹੀਂ, ਮੈਂ ਦੇਣ ਹੀ ਆਈ ਆ ਤੇਰਾ।
ਇਹ ਖੋਏ ਵਾਲਾ ਹਿਸਾਬ ਬਣ ਗਿਆ ਵਾ, ਇਹ ਲੈ ਕੇ ਚੱਲੀ
ਮੈਂ ਕਿਹਾ ਇੱਥੇ ਰੱਖ ਲੂੰ, ਤੈਨੂੰ ਬਾਹਰ ਦੇ ਜੰਨੀ ਆ।
ਰੰਗ ਲੱਗ ਗਿਆ।
ਆ ਗੱਲ ਬਣੀ।
ਮੈਂ ਇੱਥੇ ਤਾਂ ਰੱਖਿਆ, ਮੈਂ ਤਾਈ ਨੂੰ ਬਾਹਰ ਹੀ ਫੜਾ ਜੰਨੀ, ਇਹਨੇ ਖਾ ਲੈਣਾ ਸੀ।
ਆ ਵੇਖੀ ਲੜਾਉਂਦੀ ਊ, ਇਹ ਮੋੜ ਕੇ ਖੜਨ ਲੱਗੀ, ਚੰਗਾ ਕੀਤਾ।
ਨਹੀਂ ਨਹੀਂ, ਗੱਲ ਕਰਕੇ
ਨਹੀਂ, ਮੈਂ ਕਿਹਾ ਤਾਈ ਉਧਰ, ਤਾਈ ਨੂੰ ਉਧਰ ਫੜਾ ਜਾਵਾਂ।
ਉਹ ਜਾਣੀ ਜਾਣੀ
ਆਹੋ।
ਹਾਂ ਹਾਂ।
ਪਾਈ। ਹਾਂ ਹਾਂ, ਨਹੀਂ ਤੇ ਇਹ ਹੁਣ ਆਂਦੇ ਅਗਲੇ ਮਹੀਨੇ ਪੈਨਸ਼ਨ ਦਾ ਪਤਾ ਕਰੀਏ ਐਤਕਾਂ।
ਨਹੀਂ, ਮੈਨੂੰ ਲੱਗਦਾ ਇਹਨਾਂ ਦੀਆਂ ਕੱਟੀਆਂ ਜਾਣੀਆਂ ਵਾ। ਬੀਬੀ ਦੇ ਤੇ ਤਾਈ ਬਿੰਦੋ ਦੇ ਫਾਰਮ ਹੀ ਭਰੇ ਆ ਨਾ, ਇਹ ਕੱਟੀਆਂ ਜਾਣੀਆਂ ਵਾ। ਜਿਨ੍ਹਾਂ ਦੇ ਫਾਰਮ ਨਹੀਂ ਨਾ ਭਰੇ, ਜਿਨ੍ਹਾਂ ਦੀ ਬੁਢੇਪੀ ਉਮਰ, ਉਹਨਾਂ ਦੇ ਵਧਾ ਦੇਣ ਲੱਗੇ, ਜਿਨ੍ਹਾਂ ਦੀ ਥੋੜੀ ਛੋਟੀ ਉਹਨਾਂ ਦੀ ਕੱਟ ਦੇਣ ਲੱਗੇ।
ਹਜੇ ਉਹਨਾਂ ਦੀ ਕਿਹੜੀ ਆ ਗਈ?
ਆਈ ਤੇ ਨਹੀਂ, ਫਾਰਮ ਤੇ ਭਰੇ ਗਏ ਨਾ ਇਹਨਾਂ ਦੀਆਂ ਕੱਟ।
ਸਾਡੀਆਂ ਆਈ ਅਗਲੇ ਮਹੀਨੇ ਪਤਾ ਕਰਾਂਗੇ।
ਜੇ ਤੇ ਚੱਲ ਫਿਰ ਉਹਨਾਂ ਦੀ ਵੀ ਆਉਂਦੀ ਨਾ ਫੇਰ ਹੀ।
ਨਹੀਂ ਨਹੀਂ, ਉਹਨਾਂ ਦੇ ਜਿਨ੍ਹਾਂ ਜਿਨ੍ਹਾਂ ਦੇ ਫਾਰਮ ਭਰੇ ਵੀ ਉਹਨਾਂ ਦੇ ਦੁਬਾਰੇ ਆਉਣ ਲੱਗਣਗੇ, ਇਹਨਾਂ ਦੀਆਂ ਕੱਟੀਆਂ ਜਾਣਗੀਆਂ।
ਸਾਡੀਆਂ
ਮੈਨੂੰ ਤੇ ਇੱਥੋਂ ਤੱਕ ਹੀ ਲੱਗਦਾ ਵੀ ਇਹਨਾਂ ਦੀਆਂ ਕੱਟੀਆਂ ਜਾਣੀਆਂ।
ਸਾਡੀਆਂ
ਜਿਨ੍ਹਾਂ ਦੇ ਦੁਬਾਰੇ ਆਂਦੇ ਨਾ, ਜਿਨ੍ਹਾਂ ਦੇ ਹੌਲੀ ਉਮਰ ਉਹਨਾਂ ਵੀ ਲਵਾਈਆਂ, ਮਤਲਬ ਜ਼ਿਆਦਾ ਬੁਢੇਪੀ ਉਮਰ ਦੇ ਲਾਉਂਦੀਆਂ ਲਾਉਣੀਆਂ ਉਹਨਾਂ।
ਪਤਾ ਨਹੀਂ ਮਹਾਰਾਜ ਜਾਣੇ।
ਓਹੋ, ਨਹੀਂ ਚੱਲ।
ਚੱਲ ਤਾਈ ਫਿਰ ਚੰਗਾ, ਫਿਰ ਮੈਂ ਜਾਂਦੀ।
ਮਹਾ ਲੂਣ ਮਿਰਚ ਚੱਲਿਆ ਸੀ ਸਾਡਾ।
ਨਹੀਂ, ਅਗਲੇ ਮਹੀਨੇ,
ਤੁਸੀਂ ਕੀ ਬਣਾ ਰਹੇ?
ਦਾਲ
ਅਗਲੇ ਮਹੀਨੇ ਪਤਾ ਕਰਾਂਗੇ ਹੈਨਾ।
ਤਾਂ ਵੀ ਦਾਲ ਹੀ ਧਰੀ ਹੈ।
ਹਾਂ, ਅਗਲੇ ਮਹੀਨੇ।
ਅੱਜ ਨਹੀਂ, ਅੱਜ ਪੰਜ ਘੰਟੇ ਵੱਧ ਗਿਆ। ਵੀਡੀਓ ਮੈਂ ਕਿਹਾ ਚੱਲੀ ਨਹੀਂ ਅੱਜ ਪੰਜ ਘੰਟੇ।
ਤੂੰ ਵੀ ਡੱਬਾ ਖਵਾ ਦੇ ਫਿਰ, ਆਈ ਤੇ ਹੈਗੀ ਆ।
ਮੈਂ ਡੱਬ ਡੱਬਾ ਖਵਾਉਂ, ਪਾਰਟੀ ਕਰੂ ਜਦੋਂ ਮੇਰਾ ਕੰਮ ਬਣੂਗਾ ਤੇ।
ਆਹੋ, ਉਦੋਂ ਖਵਾਈ।
ਜੀ ਆ ਗਈ। ਤੁਹਾਡੀ ਨੀ ਚੱਲਦੀ?
ਨਹੀਂ, ਉਹ ਕ- ਕਦੀ ਚਲਾਈ ਤੇ ਪਾਣੀ ਚ ਸਮੈਲ ਆਉਂਦੀ ਆ।
ਉਹ ਉਹ ਜਮਾ ਕਰਨ ਨੂੰ ਚਲਾਈ ਬਣਾਇਆ ਸੀ ਉਹਨੂੰ, ਐਵੇਂ ਪੈਸੇ ਲਾਏ ਜੇ।
ਉਹ ਉਹੀ ਤੇ ਆਨੇ ਵੀ ਉਦੋਂ ਤਾਂ ਵਿਆਹ ਵੀ ਨਹੀਂ ਵੇਖਿਆ, ਦਵਾ ਦਾ ਵਿੱਚ ਬੋਰ ਵਾਲੇ ਡਾਹ ਤੇ ਤੇ ਹੁਣ ਉਹਨੂੰ ਸੈੱਟ ਹੀ ਨਹੀਂ ਕਰਾਉਂਦਾ।
ਖਰਚਾ ਐਵੇਂ ਲਾਇਆ ਉਹ।
ਤੇ ਆਰ ਹੁਣ ਫੇਰ ਖਰਾਬ ਹੋ ਗਿਆ।
ਖਰਾਬ ਹੋ ਗਿਆ।
ਹੋਰ
ਮੈਂ ਤੁਹਾਡਾ ਕੱਲ ਹੀ ਪਾਣੀ ਪੀ ਕੇ ਵੇਖਿਆ ਸੀ, ਸਵਾਦ ਨਹੀਂ ਸੀ।
ਤੂੰ ਆਰੋ ਖਰਾਬ ਹੈ ਸਾਡਾ।
ਮੈਂ ਨਹੀਂ ਹੈ ਵੀ ਇਹ
ਇਹਨੂੰ ਕਰੀ ਪਰੇ।
ਆਪਣੇ ਗਵਾਂਢੀਆਂ ਦੇ ਘਰ ਵੇਖ ਕੇ ਆਉਂਦੇ ਆ, ਗਵਾਂਢੀ ਕੀ ਕਰਨ ਦਾ, ਰੋਟੀ ਪਾਣੀ ਪਕਾ ਲਿਆ ਕਿ ਨਹੀਂ ਪਕਾ ਲਿਆ। ਬੀਬੀ ਬੈਠੀ ਹੈ ਸਾਹਮਣੇ, ਵੇਖੋ ਹੁਣ ਕੀ ਕਹਿੰਦੀ। ਕੀ ਹੋ ਗਿਆ? ਸਾਡੀ ਨਹੀਂ ਕੀ, ਸਾਡੀ ਨਹੀਂ, ਸਾਡੀ ਨਹੀਂ ਕੀ,
ਹਾਂ, ਫਿਰ ਇਹਨਾਂ ਦੀ ਹੋਣੀ ਹੈ।
ਇਹਨਾਂ ਦੀ ਨਹੀਂ ਜਾਂ ਕਰਸ਼ਨ ਹੈ।
ਆ ਮਾਰਤਾ ਤੇ ਥਾਪੀਆਂ ਭੰਨਣ ਡਿਆ।
ਉਹਦੀ ਹੈ ਤੇ ਤਾਂ ਹੀ ਭੰਨਣ ਦਿਆ ਤੇ।
ਉਹ ਦੂਜਾ ਭੰਨਣ ਡਿਆ ਸੀ। ਨਿੱਕੋ ਜਿਹਾ ਜਿਹਾ।
ਤੇ
ਇਹ ਤੇਰੀ ਗੁੱਤ ਬਦੋ ਤੇਰੇ ਤਾਂ ਲੰਬੀ ਨਹੀਂ ਮਿਲਦੀ।
ਹਾਂ, ਔਲੇ ਖਾਦੇ, ਔਲਿਆਂ ਦੱਸ ਇੱਥੋਂ ਕੁ ਲੱਗਦੇ ਵਾਲਾ ਕੱਟਿਆਂ ਜਿਆਂ ਤੋਂ ਹੀ ਵੀ ਨਕਲੀ ਆ, ਉਦਾਂ ਨਹੀਂ ਲੱਗਦੀ ਵੀ ਐ ਕੱਟੇ ਜੇ ਨਾ ਵਾਲ ਤਾਂ ਪਤਾ ਲੱਗਦਾ, ਜੇ ਐ ਹੋਣ ਨਾ ਵਾਲ ਫਿਰ ਨਹੀਂ ਪਤਾ ਲੱਗਦਾ।
ਉਹ ਬਾਲ ਨਹੀਂ ਕਰਦਾ। ਲੈ ਪਾਣ।
ਕੀ ਵੀਰ?
ਆਪੇ ਨੇ ਵੀ ਲੱਡੂ ਖਾ ਗਿਆ, ਰੋਟੀ ਖਾ ਗਿਆ, ਕੀ ਵੀ। ਹਾਂ ਹਾਂ ਭੈਣਾ ਹੈ ਵੇਲਾ ਭੈਣ ਕੀ ਆਂਦੀ ਹੈ ਕੀ ਵੀ। ਲਾਲਾ ਵੀਰ ਵੀਰ ਲੱਡੂ ਖਾ ਕੇ ਰੋਟੀ ਖਾ ਗਈ, ਹੁਣ ਇਹ ਕੀ ਵੀ।
ਹਾਏ ਆਹੋ,
ਵੇਲਾ ਭੈਣ।
ਲੈ ਦੇ ਦੀਦੀ ਲੱਡੂ ਲੈ ਕੇ ਵੀਰ ਮੁੰਡਾ ਤੇਰਾ ਪਾਸ ਹੋ ਗਿਆ।
ਕਿੱਥੇ ਆ? ਰਸੋਈ ਚ ਆ?
ਚੰਗਾ ਭੈਣ।
ਕੀ?
ਲੱਡੂ
ਕਿਹੜੇ ਲੱਡੂ?
ਵੀਰ ਆਪੇ ਤੇ ਮੰਗਣ ਦਿਆ ਤੇਰੇ ਕੋਲ,
ਜਾ ਕੇ ਨਹਾ ਚੋ ਕੇ ਨਹਾ ਕੇ ਫਿਰ।
ਕਿਹੜੇ ਲੱਡੂ?
ਮੈਨੂੰ ਕਿਤਾ ਪਤੀਸਾ।
ਹਾਂ ਤੇ ਦੀਦੀ ਤੂੰ ਤੂੰ ਲੱਡੂਆਂ ਦੇ ਲੱਗ ਨਹੀਂ ਗਈ?
ਹੂੰ ਹਾਏ ਹਾਏ,
ਮੈਂ ਦੀਦੀ ਲੱਡੂਆਂ ਦੇ ਨੀ ਲੱਗ ਗਈ ਕਿਤੇ?
ਤਾਂ ਹੀ ਤੇ ਮੈਂ ਆਈ ਵੀ ਇੱਕ ਹੋਰ ਖਾਵਾਂ। ਖਾ ਖਾ ਕੇ ਬਰਫੀ ਅੱਗੇ ਹੀ ਤੇ ਮੇਰਾ ਗਲਾ ਖਰਾਬ ਹੋ ਗਿਆ।
ਰੋਟੀਆਂ ਲਾ ਦੇ ਮੇਰੀਆਂ। ਮੇਰੇ ਮੇਰੀ ਜ਼ਬਾਨ ਪੱਕ ਗਈ ਬੋਲ ਬੋਲ ਕੇ। ਨਹੀਂ ਨਹੀਂ, ਮੇਰੇ ਆਲੇ ਖਾ ਖਾ ਜ਼ਬਾਨ।
ਤੇ ਤੂੰ ਥੋੜੇ ਖਾ ਲੈਂਦੀ ਤੇ ਨਹੀਂ ਨਹੀਂ ਵਾਲ ਤੇ ਪੱਕਣੇ ਨਹੀਂ, ਜ਼ਬਾਨ ਜ਼ਰੂਰ ਪੱਕ ਗਈ।
ਥੋੜੇ ਕਿਤੇ ਹੈ, ਮੈਂ ਦੋ ਖਾਣੀ। ਆਹੋ, ਪਤਾ ਨਹੀਂ ਉਹਨਾਂ ਬਾਕੀ ਕੋ ਉਦਾਂ ਹੀ
ਨਹੀਂ, ਉਹ ਪੱਕੀ ਹੋਣੀ ਆ, ਮੌਸਮੀ ਆ।
ਖਾਈ ਨਹੀਂ
ਇਹਨਾਂ ਨੂੰ ਨਹੀਂ, ਔਲਿਆਂ ਨਾਲ ਨਹੀਂ ਪੱਕਦੀ।
ਅੱਜ ਤੇ ਮੈਂ ਦੋ ਹੀ।
ਇਹ ਤੇ ਜਦ ਨਹੀਂ ਖਾਦੇ।
ਕਿੰਨੀਆਂ ਕਿੰਨੀਆਂ ਖਾਂਦੇ ਹੁੰਦੇ ਰੋਟੀਆਂ?
ਕੀ? ਪੰਦਰਾਂ ਪੰਦਰਾਂ।
ਦੂਜੇ ਟੱਬਰ ਦੀ ਭਾਵੇਂ ਪੰਦਰਾਂ ਖਾਂਦੇ।
ਅਸੀਂ ਸਾਰੇ ਪੰਦਰਾਂ ਖਾਂਦੇ ਆ।
ਤੁਸੀਂ ਸਾਰੇ ਪੰਦਰਾਂ ਖਾਂਦੇ।
ਆਹੋ, ਤੁਸੀਂ ਕਿੰਨੇ ਖਾਂਦੇ ਜੇ ਆਪਣੀਆਂ ਸੁਣਾਓ।
ਮੈਂ ਖਾ ਵੀ ਲੈਣੀ ਜਿੰਨੀਆਂ ਖਾਧੀਆਂ ਜਾਣ। ਕਈ ਨੂੰ ਚਾਰ ਵੀ ਖਾ ਲੈਣੀ, ਤਿੰਨ ਵੀ ਖਾ ਲੈਣੀ।
ਪੰਦਰਾਂ ਨਹੀਂ, ਪੰਦਰਾਂ ਵੀ ਖਾ ਲੈਂਦੇ।
ਨਾ, ਪੰਦਰਾਂ ਨਹੀਂ ਖਾਂਦੀ, ਚਾਰ ਖਾ ਲੈਣੀ ਆ।
ਢਿੱਡ ਦੀਆਂ ਪੰਦਰਾਂ।
ਆਵੇ ਮਿੰਟ ਮਿੰਟ ਤੇ ਇੱਧਰ ਨੂੰ ਆਈ ਤੇ ਸੂਟ ਵਿਖਾਉਂਦੀ ਮਾਰੀ, ਕਦੀ ਬਾਹਰ ਕਦੀ ਅੰਦਰ, ਕਦੀ ਬਾਹਰ ਕਦੀ ਅੰਦਰ ਆਉਂਦੀ ਫਿਰਦੀ
ਤੁਸੀਂ ਪਕਾਏ?
ਹੈ। ਕੁੱਟਣਾ ਵੜਾ ਮੈਂ ਹੁਣ ਗਈ ਉੱਥੇ ਬਾਹਰ ਤੇ।
ਮੰਮੀ, ਇਹਨੂੰ ਕਹਿ ਭੁੱਖ ਲੱਗੀ ਆ ਤੇ ਰੋਟੀ ਖਾਣਾ, ਹਮ ਨੂੰ ਖਾਂਦੀ ਆ।
ਮੇਰੇ ਕੋਲ ਨਹੀਂ ਲਾਡੀ ਜੀ ਬਣਨ ਆਉਣਾ। ਤੰਗ ਕਰਦੀ ਉੱਥੇ ਮਿੰਟ ਕੁ ਪਿੱਛੇ ਲਿਬੜ ਜਾਂਦੀ ਜਾ ਕੇ। ਮੈਂ ਨਹੀਂ ਨਹੀਂ ਮਾਰਨਾ, ਨਹੀਂ ਮਾਰਨਾ, ਆਖੇ ਲੱਗਦੀ ਤੂੰ? ਬਹਿ ਜਾ ਇੱਥੇ ਅੰਦਰ। ਮੈਂ ਤੈਨੂੰ ਮੈਂ ਭਜਾਉਂਦੀ ਬਾਹਰ, ਆ ਜਾ ਅੰਦਰ ਅੰਦਰ। ਇੱਧਰ ਆ, ਚੱਲ ਆ, ਦੁੱਧੂ ਦਵਾਂ। ਚੱਲ ਆ, ਦੁੱਧੂ ਦਵਾਂ। ਇੱਧਰ ਆ, ਉੱਥੇ ਨਹੀਂ ਜਾਣਾ, ਆ ਜਾ, ਦੁੱਧੂ ਦਵਾਂ, ਆ ਜਾ। ਕੀ ਖਾਣੀ ਆ? ਚੀਜੀ ਖਾਣੀ ਆ? ਚੁੱਚੀ? ਚੱਲ ਅੰਦਰ ਹੱਛੂ ਕੋ ਬਹਿ, ਮੈਂ ਦੇਨੀ ਚੁੱਚੀ। ਅੱਜ ਇਹਨੂੰ ਪਈ ਜੁੱਤੀਆਂ ਪਰੇਟ ਹੋਈ ਆ, ਇਹ ਜਾ ਕੇ ਚੜਦੀ ਟੀਨਾਂ ਗੰਦੀਆਂ ਤੇ ਨਹਾ ਧੋ ਕੇ। ਹੈਲੋ ਹਾਈ ਕਰ ਦੋ। ਨਹੀਂ ਕਰਨੀ? ਹੈਲੋ ਹਾਈ ਕਰ ਦੋ। ਹੈਲੋ ਹਾਈ ਮਾਣੀ ਨੀ ਨਾ ਤਿਤਲੀ ਉਡੀ ਕਰ ਦੇ। ਖਾਣੀ ਆ? ਦੇਨੀ ਮੈਂ। ਚੱਲ ਲੰਮੇ ਪੈ ਜਾ ਫਿਰ ਤੂੰ, ਮੈਂ ਦੇਨੀ ਲਿਆਉਣੀ। ਬੈੱਡ ਤੇ ਚੜ ਜਾ। ਠੀਕ ਆ? ਠੀਕ ਹੈ, ਠੀਕ ਆ।